ਬਾਗੀ ਸੁਰ ਦਿਖਾਉਣ ਵਾਲੇ ਮਜੀਠੀਆ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ। ਦੋ ਦਿਨ ਪਹਿਲਾਂ ਮਜੀਠੀਆ ਦੇ ਘਰ ਪਹੁੰਚੇ Bhundar, ਪਰ ਨਹੀਂ ਹੋ ਸਕੀ ਮੁਲਾਕਾਤ। ਨਵੇਂ ਜਥੇਦਾਰ ਦੀ ਨਿਯੁਕਤੀ ਤੋਂ ਬਾਅਦ ਅਧਿਕਾਰੀਆਂ ਦੇ ਵੀ ਤਬਾਦਲੇ। ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਕਈ ਅਧਿਕਾਰੀਆਂ ਦੀਆਂ ਬਦਲੀਆਂ। ਸਾਬਕਾ ਜਥੇਦਾਰ ਦੇ ਪੀਏ ਰਹੇ ਜਸਪਾਲ ਸਿੰਘ ਦਾ ਵੀ ਕੀਤਾ ਗਿਆ ਤਬਾਦਲਾ। ਥੋੜੀ ਦੇਰ 'ਚ ਪੰਜਾਬ ਕਾਂਗਰਸ ਦੀ ਵੱਡੀ ਮੀਟਿੰਗ, ਨਵੇਂ ਇੰਚਾਰਜ ਭੂਪੇਸ਼ ਬਘੇਲ ਦੀ ਅਗਵਾਈ 'ਚ ਦਿੱਲੀ 'ਚ ਹੋਵੇਗਾ ਮੰਥਨ। ਪੰਜਾਬ ਕਾਂਗਰਸ ਦੇ ਤਮਾਮ ਵੱਡੇ ਲੀਡਰਸ ਹੋਣਗੇ ਸ਼ਾਮਲ। ਥੋੜੀ ਦੇਰ 'ਚ ਸ਼ੁਰੂ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਬੈਠਕ। ਬਜਟ ਸੈਸ਼ਨ ਦੀਆਂ ਤਰੀਕਾਂ ਸਮੇਤ ਹੋ ਸਕਦੇ ਨੇ ਕਈ ਵੱਡੇ ਫੈਸਲੇ। ਹੁਣ ਗੱਲ ਕਰਾਂਗੇ ਦਿੱਲੀ ਦੀ। ਦਿੱਲੀ 'ਚ ਵਿਦੇਸ਼ੀ ਮਹਿਲਾ ਦੇ ਨਾਲ ਰੇਪ ਹੋਇਆ ਹੈ। ਦੱਸ ਕੇ ਹੋਟਲ 'ਚ ਵਿਦੇਸ਼ੀ ਮਹਿਲਾ ਦੇ ਨਾਲ ਜਬਰ ਜਨਾਹ ਕਰਨ ਦੇ ਇਲਜ਼ਾਮ, ਐਲੀਗੇਸ਼ਨਸ ਲੱਗੇ ਨੇ। ਮੁਲਜ਼ਮ ਅਤੇ ਉਸ ਦਾ ਦੋਸਤ ਪੁਲਿਸ ਨੇ ਕਾਬੂ ਕਰ ਲਿਆ, ਗ੍ਰਿਫਤਾਰ ਕਰ ਲਿਆ। ਦੱਸ ਦੇ ਕਿ ਸੋਸ਼ਲ ਮੀਡੀਆ ਜ਼ਰੀਏ ਮਹਿਲਾ ਦੇ ਨਾਲ ਦੋਸਤੀ ਇਹਨਾਂ ਮੁਲਜ਼ਮਾਂ ਦੇ ਵੱਲੋਂ ਕੀਤੀ ਗਈ ਸੀ। ਇੰਗਲੈਂਡ ਦੀ ਰਹਿਣ ਵਾਲੀ ਹੈ ਪੀੜਤ ਮਹਿਲਾ ਤੇ ਦਿੱਲੀ 'ਚ ਇੱਕ ਵਿਦੇਸ਼ੀ ਮਹਿਲਾ ਦੇ ਨਾਲ ਰੇਪ ਦੇ ਇਲਜ਼ਾਮ, ਐਲੀਗੇਸ਼ਨਸ ਲੱਗੇ ਨੇ। ਹੋਟਲ 'ਚ ਵਿਦੇਸ਼ੀ ਮਹਿਲਾ ਦੇ ਨਾਲ ਰੇਪ ਕੀਤਾ ਗਿਆ। ਇਸ ਪੂਰੇ ਮਾਮਲੇ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਅਤੇ ਉਸ ਦਾ ਦੋਸਤ ਗ੍ਰਿਫਤਾਰ ਕਰ ਲਏ ਨੇ। ਸੋਸ਼ਲ ਮੀਡੀਆ ਦੇ ਜ਼ਰੀਏ ਹੀ ਮਹਿਲਾ, ਜੋ ਇੰਗਲੈਂਡ ਦੀ ਵਸਨੀਕ ਹੈ, ਰਹਿਣ ਵਾਲੀ ਹੈ, ਉੱਥੇ ਦੀ ਸਿਟੀਜ਼ਨ ਹੈ, ਇਹਨਾਂ ਮੁਲਜ਼ਮਾਂ ਨੇ ਸੋਸ਼ਲ ਮੀਡੀਆ ਤੇ ਹੀ ਇਸ ਮਹਿਲਾ ਦੇ ਨਾਲ ਦੋਸਤੀ ਕੀਤੀ ਸੀ, ਜਿਸ ਸਭ ਦੇ ਚਲਦੇ ਅੱਜ ਉਹ ਮਹਿਲਾ ਹੈ ਇੰਗਲੈਂਡ ਦੀ ਵਸਨੀਕ ਆ ਭਾਰਤ ਆਈ ਤੇ ਦਿੱਲੀ ਦੇ ਹੋਟਲ 'ਚ ਇਸ ਜਬਰ ਜਨਾਹ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਗਈ। ਇਲਜ਼ਾਮ ਉਹਨਾਂ ਤੇ ਲੱਗੇ ਨੇ। ਇੰਗਲੈਂਡ ਦੀ ਰਹਿਣ ਵਾਲੀ ਹੈ ਪੀੜਤ ਮਹਿਲਾ। ਦਿੱਲੀ 'ਚ ਵਿਦੇਸ਼ੀ ਮਹਿਲਾ ਦੇ ਨਾਲ ਰੇਪ ਦੀ ਘਟਨਾ ਵਾਪਰੀ ਹੈ। ਹੋਟਲ 'ਚ ਵਿਦੇਸ਼ੀ ਮਹਿਲਾ ਦੇ ਨਾਲ ਰੇਪ ਦੇ ਇਲਜ਼ਾਮ, ਐਲੀਗੇਸ਼ਨਸ ਲੱਗੇ ਨੇ। ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਵੇਂ ਹੀ ਮੁਲਜ਼ਮ ਮੁਲਜ਼ਮ ਅਤੇ ਉਸ ਦਾ ਦੋਸਤ ਕਾਬੂ ਕੀਤੇ ਨੇ, ਗ੍ਰਿਫਤਾਰ ਕੀਤੇ ਨੇ। ਜ਼ਾਹਰ ਜਿਹੀ ਗੱਲ ਹੈ, ਪੁਲਿਸ ਪੁੱਛ ਪੜਤਾਲ ਕਰੇਗੀ ਕਿ ਕਿਵੇਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਗਿਆ, ਕਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਇਸ ਵਿਦੇਸ਼ੀ ਮਹਿਲਾ ਨੂੰ ਆਪਣੇ ਝਾਂਸੇ 'ਚ ਫਸਾਇਆ ਗਿਆ, ਕਿਸ ਤਰੀਕੇ ਦੇ ਨਾਲ ਇਸ ਵਿਦੇਸ਼ੀ ਮਹਿਲਾ ਨੂੰ ਭਾਰਤ ਬੁਲਾਇਆ ਗਿਆ, ਦਿੱਲੀ ਬੁਲਾਇਆ ਗਿਆ। ਇੰਗਲੈਂਡ ਦੀ ਰਹਿਣ ਵਾਲੀ ਹੈ ਪੀੜਤ ਮਹਿਲਾ, ਜਿਸ ਦਾ ਕਿ ਜਬਰ ਜਨਾਹ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਆਨੰਦ ਤਿਵਾਰੀ ਫੋਨ ਲਾਈਨ ਤੇ ਜੁੜੇ ਹੋਏ ਨੇ। आनंद, इस पूरे मामले में पुलिस का क्या कुछ कहना, अब तक क्या कुछ कार्रवाई, हाल ही जो हम बात करें तो दोनों ही मुलजिम पुलिस ने गिरफ्तार कर लिए हैं। आनंद, आप मुझे सुन पा रहे हैं?
देखिए, ये पूरा मामला महिपालपुर की एक होटल का है, जहां पर एक जो ब्रिटिश महिला है उनके साथ रेप की वारदात को अंजाम दिया गया है और जो आरोपी है उसने इंस्टाग्राम के जरिए पहले ये जो महिला है इससे दोस्ती करी और उसके बाद एक प्लानिंग के तहत जो है होटल में शराब के नशे में ये महिला जो है उनके साथ दुष्कर्म किया है। जो आरोपी है उसको पुलिस ने इस पूरे मामले में गिरफ्तार कर लिया है और जो ब्रिटिश हाई कमीशन है उसको भी दिल्ली पुलिस ने इस पूरे मामले की सूचना दी है। कुछ दिन पहले ही जो आरोपी है वो महाराष्ट्र व गोवा, जो पीड़िता है वो महाराष्ट्र और गोवा घूमने आई थी और उसके बाद उसने दिल्ली में स्टे किया, तब इस घटना को आरोपी द्वारा अंजाम दिया गया था।
ਜੀ, ਬਹੁਤ ਬਹੁਤ ਸ਼ੁਕਰੀਆ ਆਨੰਦ ਹਮੇ ਪੂਰੀ ਜਾਣਕਾਰੀ ਦੇਣ ਲਈ। ਤੇ ਇੰਸਟਾਗ੍ਰਾਮ ਤੇ ਦੋਸਤੀ ਇਹਨਾਂ ਮੁਲਜ਼ਮਾਂ ਨੇ ਇਸ ਵਿਦੇਸ਼ੀ ਮਹਿਲਾ ਦੇ ਨਾਲ ਕੀਤੀ ਸੀ। ਸ਼ਰਾਬ ਦੇ ਨਸ਼ੇ 'ਚ ਇਸ ਪੂਰੇ ਦੁਸ਼ਕਰਮ ਦੀ ਘਟਨਾ ਨੂੰ ਅੰਜਾਮ ਇਹਨਾਂ ਮੁਲਜ਼ਮਾਂ ਦੇ ਵੱਲੋਂ ਦਿੱਤਾ ਗਿਆ ਤੇ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਨੇ। ਜ਼ਾਹਰ ਜਿਹੀ ਗੱਲ ਹੈ ਕਿ ਪੁਲਿਸ ਆਪਣੇ ਪੱਧਰ ਤੇ ਕਾਰਵਾਈ ਕਰ ਰਹੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮਲੇਰਕੋਟਲਾ ਦੇ ਪਿੰਡ ਸੀਹਾਂ ਦੌਦ ਦੀ, ਜਿੱਥੇ ਕਿ ਬੱਚਾ ਅਗਵਾ ਕਰ ਲਿਆ ਗਿਆ। ਬਾਈਕ ਸਵਾਰ ਦੋ ਸ਼ੱਕੀਆਂ ਨੇ ਇਸ ਬੱਚੇ ਨੂੰ ਅਗਵਾ ਕੀਤਾ ਹੈ। ਕਰੀਬ ਸੱਤ ਸਾਲ ਦੇ ਬੱਚੇ ਪਵਕੀਰਤ ਸਿੰਘ ਨੂੰ ਅਗਵਾ ਕੀਤਾ ਗਿਆ ਹੈ, ਕਿਡਨੈਪ ਕੀਤਾ ਗਿਆ ਹੈ। ਘਰ ਦੇ ਬਾਹਰ ਆ ਛੋਟਾ ਜਿਹਾ ਮਾਸੂਮ ਬੱਚਾ, ਜਿਸ ਦੀ ਉਮਰ ਸੱਤ ਸਾਲ ਦੱਸੀ ਜਾ ਰਹੀ ਹੈ, ਉਹ ਖੇਡ ਰਿਹਾ ਸੀ ਤੇ ਪਰਿਵਾਰ ਨੇ ਬੱਚੇ ਦੀ ਤਲਾਸ਼ ਦੇ ਲਈ ਥਾਂ ਥਾਂ ਤੇ ਛਾਪੇਮਾਰੀ ਕਰ ਰਹੀ ਹੈ। ਸੀਸੀਟੀਵੀ 'ਚ ਦੋਹਾਂ ਸ਼ੱਕੀਆਂ ਦੀਆਂ ਤਸਵੀਰਾਂ ਵੀ ਕੈਦ ਹੋਈਆਂ ਤੇ ਕਰੀਬ ਸੱਤ ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਸ਼ੱਕੀਆਂ ਦੇ ਵੱਲੋਂ ਇਸ ਛੋਟੇ ਜਿਹੇ ਬੱਚੇ ਨੂੰ ਅਗਵਾ ਕੀਤਾ ਗਿਆ, ਕਿਡਨੈਪ ਕੀਤਾ ਗਿਆ। ਘਰ ਦੇ ਬਾਹਰ ਛੋਟਾ ਜਿਹਾ ਮਾਸੂਮ ਖੇਡ ਰਿਹਾ ਸੀ। ਹਾਲਾਂਕਿ ਸੀਸੀਟੀਵੀ ਫੁਟੇਜ ਅੱਜ ਬਦਮਾਸ਼ ਨੇ, ਮੁਲਜ਼ਮ ਨੇ ਕੈਪਚਰ ਹੋਏ ਨੇ। ਪਰਿਵਾਰ ਨੇ ਬੱਚੇ ਦੀ ਤਲਾਸ਼ ਕੀਤੀ ਹੈ ਪਰ ਨਾਕਾਮ ਰਹੇ, ਜਿਸ ਸਭ ਦੇ ਚਲਦੇ ਹੁਣ ਜਦੋਂ ਪੁਲਿਸ ਆਪਣੇ ਪੱਧਰ ਤੇ ਹੀ ਪੂਰੀ ਕਾਰਵਾਈ ਕਰੇਗੀ। ਮੇਰੇ ਨਾਲ ਮੇਰੇ ਸਹਿਯੋਗੀ ਜਾਮਿਲ ਫੋਨ ਲਾਈਨ ਤੇ ਜੁੜੇ ਹੋਏ ਨੇ। ਜਾਮਿਲ, ਜਾਨਣਾ ਚਾਹਾਂਗੇ ਹੁਣ ਤੱਕ ਕੀ ਕੁਝ ਕਾਰਵਾਈ ਪੁਲਿਸ ਦੇ ਵੱਲੋਂ, ਕੁਝ ਪਤਾ ਚੱਲ ਪਾਇਆ ਕਿਡਨੈਪਰਸ ਕੌਣ ਸੀ?
ਪੁਲਿਸ ਵੱਲੋਂ ਕੱਲ੍ਹ ਦੀ ਜਿਹੜੀ ਹੈਗੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹ ਜਿਹੜੇ ਨੌਜਵਾਨ ਇਸ ਮਾਸੂਮ ਬੱਚੇ ਨੂੰ ਜਿਹੜਾ ਇੱਥੇ ਪਿੰਡ ਤੋਂ ਕਿਉਂ ਲੈ ਕੇ ਗਏ ਨੇ, ਕੀ ਕਾਰਨ ਸੀ, ਕੌਣ ਉਹ ਬੰਦੇ ਨੇ ਤੇ ਕੀ ਜਿਹੜੇ ਮੁੱਖ ਕਾਰਨ ਹੋਣਗੇ ਵੀ ਜਿਹੜੇ ਇਸ ਤਰ੍ਹਾਂ ਕਰਕੇ ਬੱਚੇ ਨੂੰ ਜਿਹੜੇ ਇਹ ਕਿਡਨੈਪ ਕਰਕੇ ਲੈ ਕੇ ਗਏ ਨੇ। ਇਸ ਨੂੰ ਲੈ ਕੇ ਭਾਵੇਂ ਕਿ ਕੱਲ੍ਹ ਤੋਂ ਹੀ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਡਰੇ ਵੀ ਹੋਏ ਨੇ, ਕਿਉਂਕਿ ਵੀ ਲੋਕ ਜਿਹੜੇ ਬੱਚੇ ਨੇ, ਬੱਚਿਆਂ ਨੂੰ ਇਹ ਸਮਝ ਰਹੇ ਨੇ ਕਿ ਵੀ ਜਿਹੜੇ ਇਸ ਤਰ੍ਹਾਂ ਕਰਕੇ ਲੈ ਕੇ ਜਾ ਰਹੇ ਨੇ ਤਾਂ ਬੱਚੇ ਵੀ ਜਿਹੜੇ ਹੈਗੇ ਮਹਿਫੂਜ਼ ਨਹੀਂ ਹੈਗੇ। ਪਰ ਦੂਸਰੇ ਪਾਸੇ ਪੁਲਿਸ ਜਿਹੜੀ ਹੈਗੀ ਆ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ ਤੇ ਸੀਸੀਟੀਵੀ ਕੈਮਰੇ ਤੇ ਜਿਹੜੇ ਹੋਰ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤੇ ਦੇਖਿਆ ਜਾ ਰਿਹਾ ਵੀ ਇਹ ਕਿੱਧਰੋਂ ਗਏ ਤੇ ਕੀ ਅਜੇ ਤੱਕ ਜਿਹੜੇ ਹੈਗੇ ਆ ਪੁਲਿਸ ਜਿਹੜੀ ਹੈਗੀ ਹੈ ਜਾਣਕਾਰੀ ਜਿਹੜੀ ਹੈਗੀ ਉਹ ਅਜੇ ਤੱਕ ਜਿਹੜੀ ਮੀਡੀਆ ਨੂੰ ਨਹੀਂ ਦਿੱਤੀ ਹੈਗੀ।
ਹੂੰ ਹੂੰ
ਤੇ ਲਗਾਤਾਰ ਇਹ ਹੈਗਾ ਕਿ ਪੁਲਿਸ ਲਗਾਤਾਰ ਜਿਹੜੀ ਹੈਗੀ ਆ ਇਹਨਾਂ ਦੀ ਭਾਲ ਕਰ ਰਹੀ ਹੈ ਤਾਂ ਕਿ ਜਿਹੜੇ ਜਲਦ ਤੋਂ ਜਲਦ ਇਹ ਜਿਹੜਾ ਬੱਚਾ ਹੈਗਾ ਉਹਨਾਂ ਦੇ ਮਾਂ-ਬਾਪ ਨੂੰ ਦਿੱਤਾ ਜਾਵੇ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜਾਮਿਲ ਹਮੇ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਬਾਈਕ ਸਵਾਰ ਦੋ ਸ਼ੱਕੀਆਂ ਦੇ ਵੱਲੋਂ ਇਸ ਬੱਚੇ ਨੂੰ ਅਗਵਾ ਕੀਤਾ ਗਿਆ। ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ ਕਿ ਕੋਈ ਆਪਸੀ ਰੰਜਿਸ਼ ਸੀ ਕਿ ਪਰਿਵਾਰ ਦੀ ਕਿਸੇ ਦੇ ਨਾਲ, ਜਾਂ ਕਿਉਂ ਇਹਨਾਂ ਬਦਮਾਸ਼ਾਂ ਦਾ ਮੋਟਿਵ ਕੀ ਕੁਝ ਸੀ, ਕਿਉਂ ਇਸ ਸੱਤ ਸਾਲਾ ਬੱਚੇ ਨੂੰ ਅਗਵਾ ਕੀਤਾ ਗਿਆ। ਫਿਲਹਾਲ ਬੱਚੇ ਦਾ ਕੋਈ ਥਹੁ ਪਤਾ ਹੁਣ ਤੱਕ ਨਹੀਂ ਚੱਲ ਪਾਇਆ ਹੈ। ਪੁਲਿਸ ਆਪਣੇ ਪੱਧਰ ਤੇ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਆਲੇ ਦੁਆਲੇ ਦੇ ਲੱਗੇ ਸਾਰੇ ਸੀਸੀਟੀਵੀ ਫੁਟੇਜਸ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ।
ਹੁਣ ਗੱਲ ਕਰਾਂਗੇ ਮਾਨਸਾ ਦੇ ਪਿੰਡ ਬੱਛੋਆਣਾ ਦੀ, ਜਿੱਥੇ ਕਿ ਦਾਜ ਦੀ ਮੰਗ ਵਿਚਾਲੇ ਵਿਆਹ ਤੋਂ ਇਨਕਾਰ ਕਰ ਦਿੱਤਾ ਗਿਆ। ਮੁੰਡੇ ਵਾਲਿਆਂ ਨੇ ਦਾਜ ਨਾ ਮਿਲਣ ਤੇ ਵਿਆਹ ਤੋਂ ਇਨਕਾਰ ਕਰ ਦਿੱਤਾ, ਮਨਾ ਕਰ ਦਿੱਤਾ। ਕੁੜੀ ਵਾਲਿਆਂ ਤੋਂ ਸੋਨੇ ਦਾ ਕੜਾ ਤੇ ਮੋਟਰਸਾਈਕਲ ਦੀ ਡਿਮਾਂਡ ਮੰਗ ਕੀਤੀ ਜਾ ਰਹੀ ਸੀ ਮੁੰਡੇ ਵਾਲਿਆਂ ਦੇ ਵੱਲੋਂ। ਕੁੜੀ ਵਾਲਿਆਂ ਨੂੰ ਆਫਰ ਦਿੱਤਾ ਤੇ ਕਿਸ਼ਤਾਂ ਤੇ ਲੈ ਕੇ ਸਾਨੂੰ ਮੋਟਰਸਾਈਕਲ ਦਿਓ। ਲੜਕੀ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਲੜਕੀ ਦੀ ਮਾਤਾ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹੈ ਤੇ ਗੁਜ਼ਾਰਾ ਕੀਤਾ ਜਾਂਦਾ ਹੈ। ਲੜਕੀ ਦੇ ਪਿੰਡ ਵਾਲਿਆਂ ਨੇ ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਦਿੱਤੀ, ਨਾਅਰੇਬਾਜ਼ੀ ਕੀਤੀ ਗਈ ਖਿਲਾਫ, ਮੁੰਡੇ ਵਾਲਿਆਂ ਦੇ ਖਿਲਾਫ ਤੇ ਲੜਕੇ ਵਾਲਿਆਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਦੋਹਾਂ ਧਿਰਾਂ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੁੰਡੇ ਵਾਲਿਆਂ ਨੇ ਦਾਜ ਨਾ ਮਿਲਣ ਤੇ ਵਿਆਹ ਤੋਂ ਇਨਕਾਰ ਕਰ ਦਿੱਤਾ, ਵਿਆਹ ਤੋੜ ਦਿੱਤਾ। ਕੁੜੀ ਵਾਲਿਆਂ ਤੋਂ ਸੋਨੇ ਦਾ ਕੜੇ ਦੀ ਡਿਮਾਂਡ ਕੀਤੀ ਜਾ ਰਹੀ ਸੀ, ਨਾਲ ਹੀ ਮੋਟਰਸਾਈਕਲ ਦੀ ਡਿਮਾਂਡ ਵੀ ਕੀਤੀ ਜਾ ਰਹੀ ਸੀ। ਜ਼ਿਕਰਯੋਗ ਹੈ ਕਿ ਕੁੜੀ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ, ਜੋ ਮਾਤਾ ਹੈ ਲੋਕਾਂ ਦੇ ਘਰਾਂ ਦਾ ਕੰਮ ਕਾਜ ਕਰਕੇ ਹੀ ਗੁਜ਼ਾਰਾ ਘਰ ਦਾ ਚਲਾਇਆ ਜਾਂਦਾ ਹੈ। ਤੇ ਜਿਸ ਸਭ ਦੇ ਚਲਦੇ ਆਫਰ ਕੁੜੀ ਵਾਲਿਆਂ ਨੂੰ ਦਿੱਤੀ ਗਈ ਕਿ ਤੁਸੀਂ ਸਾਨੂੰ ਕਿਸ਼ਤਾਂ ਤੇ ਇੰਸਟਾਲਮੈਂਟਸ ਤੇ ਮੋਟਰਸਾਈਕਲ ਲੈ ਕੇ ਦਿਓ। ਦੂਸਰੇ ਪਾਸੇ ਪਿੰਡ ਵਾਲਿਆਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਹੁਣ ਦੋਵਾਂ ਪਾਸਿਆਂ ਦੇ ਬਿਆਨ ਦਰਜ ਕਰਕੇ ਆਪਣੇ ਪੱਧਰ ਤੇ ਕਾਰਵਾਈ ਕਰ ਰਹੀ ਹੈ।
ਭਾਈ ਜੀ, ਇਹ ਬੱਛੋਆਣੇ ਦਾ ਮਸਲਾ ਹੈ। ਇਹ ਕੁੜੀ ਖਿਆਲੇ ਮੰਗੀ ਹੋਈ ਸੀ, ਡੇਢ ਕੁ ਸਾਲ ਹੋ ਗਿਆ ਮੰਗੀ ਨੂੰ। ਕੋਈ ਜਿਹੜੀ ਆਪਣੀ ਅ, ਦਾਜ ਦੀ ਪ੍ਰਥਾ ਹੈ, ਜਿਹੜੀ ਆਪਣੇ ਸਮਾਜ ਨੂੰ ਘੁਣ ਖਾ ਰਹੀ ਹੈ, ਇਹਦੇ ਉੱਤੇ ਨਾ ਤਾਂ ਕੋਈ ਸਰਕਾਰ ਐਕਸ਼ਨ ਲੈ ਰਹੀ ਹੈ, ਨਾ ਹੀ ਕੋਈ ਪ੍ਰਸ਼ਾਸਨ ਐਕਸ਼ਨ ਲੈ ਰਿਹਾ। ਸਾਰਾ ਦਿਨ ਹੋ ਗਿਆ ਵਿਚਾਰਿਆਂ ਨੂੰ, ਇਹਨਾਂ ਨੇ ਕੜਾਹੀ ਚੜਾ ਰੱਖੀ ਹੈ ਘਰੇ। ਅੱਜ ਉਹਨਾਂ ਨੇ ਕਹਿੰਦੇ ਮੰਗ ਕਰਤੀ, ਇੱਕ ਤਾਂ ਸਾਨੂੰ ਕੜਾ ਪਾਓ ਜੀ ਤੋਲੇ ਦਾ ਤੇ ਮੋਟਰਸਾਈਕਲ ਦਿਓ। ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੇ ਦ- ਦਾਜ ਦੀ ਪ੍ਰਥਾ, ਦਾਜ ਮੰਗਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਅੱਗੇ ਵਾਸਤੇ। ਅੱਜ ਇਹ ਮਸਲਾ ਇਹ ਨਹੀਂ ਵੀ ਅੱਜ ਦਾ ਅੱਜ ਦਾ ਮਸਲਾ ਹੈ, ਇਹ ਮਸਲੇ ਕੱਲ੍ਹ ਨੂੰ ਵੀ ਉੱਠਦੇ ਨੇ। ਕੱਲ੍ਹ ਨੂੰ ਵੀ ਸਮਾਜਿਕ ਸਮਾਜ ਦੇ ਵਿੱਚ ਹੋਰ ਲੋਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਗਲਤ। ਇਹਨਾਂ ਦੇ ਸਖਤ ਤੋਂ ਸਖਤ ਜਦੋਂ ਤੱਕ ਸਰਕਾਰ ਐਕਸ਼ਨ ਨਹੀਂ ਲੈਂਦੀ, ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ, ਤਾਂ ਉਹਨਾਂ ਤੱਕ ਇਹਨਾਂ ਨੂੰ ਕੋਈ ਸੋਝੀ ਨਹੀਂ ਆਉਂਦੀ। ਇਹਨਾਂ ਦੇ ਚਾਹੀਦਾ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿਹੜੀ ਦਹੇਜ ਦੀ ਮੰਗ ਕਰਦੇ ਨੇ, ਉਹਨਾਂ ਨੇ ਕੜਾਹੀ ਵਿਚਾਰੇ ਨੇ ਘਰੇ ਚੜਾ ਰੱਖੀ ਹੈ। ਹੁਣ ਮੌਕੇ ਤੇ ਗਰੀਬ ਬੰਦੇ ਨੇ ਉਹ ਗੋਹਾ ਕੂੜਾ ਸੁੱਟ ਕੇ ਦੱਸਦੇ ਨੇ ਵੀ ਆਪਦਾ ਰੋਟੀ ਟੁੱਕ ਦਾ ਜੁਗਾੜ ਕਰਦੀ ਹੈ ਵਿਚਾਰੀ, ਕਿਸ ਤਰ੍ਹਾਂ ਵਿਆਹ ਰੱਖਿਆ ਸੀ ਉਹਨੇ, ਹੋਰ ਸਾਰਾ ਕੁਝ ਜਿੰਨਾ ਕੁ ਬਣਿਆ ਉਹ ਕਰ ਰਹੇ ਨੇ, ਪਰ ਮੌਕੇ ਤੇ ਪਿਓ ਹੈ ਨਹੀਂ, ਚਾਚਾ ਪਾਲ ਰਿਹਾ, ਉਹ ਮੌਕੇ ਤੇ ਮਤਲਬ ਮੰਗ ਕਰਤੀ। ਦੱਸੋ, ਇਹ ਵਿਚਾਰੇ ਗਰੀਬ ਬੰਦੇ ਨੇ ਇਹ ਕਿੱਥੋਂ ਦੇਣਗੇ?
ਸਰ, ਸਾਡੇ ਪਿੰਡ ਜੀ ਸਾਡੀ ਗੁੜੀਆ ਦਾ ਵਿਆਹ ਰੱਖਿਆ ਹੋਇਆ ਸੀ ਬੱਛੂਆਣੇ ਜੀ, ਖਿਆਲਾ ਕਲਾਂ ਤੋਂ ਬਰਾਤ ਆਉਣੀ ਸੀਗੀ ਜੀ। ਉਹਨਾਂ ਨੇ ਜੀ ਸਾਨੂੰ ਬਾਰਾਂ ਤਰੀਕ ਨੂੰ ਫੋਨ ਕਰਿਆ ਗਾ ਜੀ। ਅਸੀਂ ਕੁੜੀ ਦਾ ਲਹਿੰਗਾ ਲੂੰਗਾ ਕਰਾ ਕੇ ਅਸੀਂ ਬੁਢਲਾਡੇ ਤੋਂ ਹੀ ਗਈਆਂ ਸੀਗੀਆਂ। ਰੋਟੀ ਰੂਟੀ ਬਣਾਈ, ਜਦੋਂ ਘਰ ਗਏ ਤਾਂ ਸਾਨੂੰ ਆਹ ਸੁਣਨ ਨੂੰ ਮਿਲਿਆ ਵੀ ਮੁੰਡੇ ਦੀ ਮਾਂ ਦਾ ਫੋਨ ਆਇਆਗਾ। ਸਾਰਿਆਂ ਨਾਲ ਮੁੰਡੇ ਦੀ ਮਾਂ ਨੇ ਖੁਦ ਕੁੜੀ ਦੇ ਚਾਚੇ ਨਾਲ ਵੀ ਗੱਲ ਕਰੀ ਹੈ, ਕੁੜੀ ਦੇ ਡੈਡੀ ਤਾਂ ਹੈ ਨਹੀਂਗਾ। ਕਹਿੰਦੀ ਹੈ ਕਿ ਵੀ ਮੋਟਰਸਾਈਕਲ ਤਾਂ ਕਹਿੰਦੀ ਗਰੀਬ ਤੋਂ ਗਰੀਬ ਵੀ ਦੇਈ ਜਾਂਦਾਗਾ, ਇੱਕ ਕੜਾ ਪਾਓ ਮੇਰੇ ਮੁੰਡੇ ਨੂੰ ਤੋਲੇ ਦਾ, ਇੱਕ ਮੋਟਰਸਾਈਕਲ ਦਿਓ ਕਹਿੰਦੀ। ਸਰ, ਅਸੀਂ ਇਨਸਾਫ ਮੰਗਦੇ ਵੀ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਗਾ ਜੀ।
ਪੁਲਿਸ ਨੇ ਹੁਣ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਸਾਡਾ ਕੋਈ ਸੁਣਵਾਈ ਨਹੀਂ ਹੋਈ ਜੀ, ਅਸੀਂ ਸਵੇਰ ਦੇ ਆਏ ਬੈਠੇ ਹਾਂ ਜੀ।
ਮੈਥੋਂ ਜੀ ਪੰਜ ਹਜ਼ਾਰ ਰੁਪਇਆ ਭਰ ਕੇ ਮੋਟਰਸਾਈਕਲ ਮੰਗਿਆ ਜੀ। ਕਹਿੰਦੀ ਕਿਸ਼ਤਾਂ ਤੇ ਕਢਾ ਕੇ ਦੇ, ਇੱਕ ਕੜਾ ਤੇ ਸ਼ਾ- ਉਹ ਮੰਗਿਆ ਮੋਟਰਸਾਈਕਲ।
ਵਿਆਹ ਕਦੋਂ ਦੀ ਮਾਤਾ ਕੁੜੀ ਦਾ?
ਚੌਦਾਂ ਤਰੀਕ ਦੀ ਬਰਾਤ ਸੀ ਜੀ। ਅੱਜ ਕੜਾਹੀ ਚੜਨੀ ਸੀਗੀ ਜੀ।
ਤੇ ਫੋਨ ਕਦੋਂ ਤੇ ਫੋਨ ਕਿਹਦਾ ਆਇਆ ਤੁਹਾਨੂੰ?
ਮੁੰਡੇ ਦੀ ਮਾਂ।
ਮੁੰਡੇ ਦੀ ਮਾਂ ਦਾ ਜੀ।
ਉਹਨੇ ਕੀ ਕਿਹਾ?
ਉਹਨੇ ਵਿਚੋਲਣ ਦਾ ਆਇਆ ਸੀ ਜੀ ਪਹਿਲਾਂ, ਕਹਿੰਦੀ ਉਹ ਕਹਿੰਦੀ ਫਿਰ ਮੁੰਡੇ ਦੀ ਮਾਂ ਦਾ ਆਇਆਗਾ, ਕਹਿੰਦੀ ਕੜਾ ਤੇ ਛਾਂਪ ਉਹ ਦੇ ਮੋਟਰਸਾਈਕਲ ਜੀ।
ਇਹਨਾਂ ਨੇ ਲਿਖਾਇਆ ਸੀ ਸਾਡੀ ਲੜਕੀ ਅਸੀਂ ਮੰਗੀ ਸੀ ਖਿਆਲੇ ਕਲਾਂ। ਉਹ ਲੜਕੀ ਦਾ ਪਰਸੋਂ ਚੌਦਾਂ ਤਰੀਕ ਨੂੰ ਵਿਆਹ ਰੱਖਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ ਤੇ ਪਰ ਹੁਣ ਕਹਿੰਦੇ ਵੀ ਸਾਨੂੰ ਉਹ ਅਹ, ਲੜਕੇ ਦਾ ਮੁ- ਪਿਓ ਦਾ ਪਿ- ਜਿਹੜਾ ਬਾਪ ਹੈ, ਉਹ ਸਾਥੋਂ ਮੋਟਰਸਾਈਕਲ ਤੇ ਮੰਗ ਕਰਦਾ ਹੈ। ਤੇ ਉਸ ਦੇ ਸੰਬੰਧ 'ਚ ਇਹ ਕੱਲ੍ਹ ਇਹਨਾਂ ਨੇ ਉੱਥੇ ਪਿੰਡ ਇਕੱਠ ਵੀ ਕਰਿਆ ਸੀਗਾ। ਉੱਥੇ ਇਹਨਾਂ ਦਾ ਫੈਸਲਾ ਵੀ ਹੋ ਗਿਆ ਸੀਗਾ ਵੀ ਭਾਈ ਅਸੀਂ ਤੁਹਾਨੂੰ ਤੁਹਾਨੂੰ ਰਿਸ਼ਤਾ ਨਹੀਂ ਕਰਦੇ ਤੇ ਤੁਸੀਂ ਆਪਦਾ ਜੋ ਮਰਜ਼ੀ ਜਿੱਥੇ ਮਰਜ਼ੀ ਵਿਆਹੋ ਨਾ ਵਿਆਹੋ। ਉਸ ਤੋਂ ਬਾਅਦ ਇਹਨਾਂ ਦਾ ਫਿਰ ਕੋਈ ਰੌਲਾ ਪੈ ਗਿਆ, ਸਾਡੇ ਕੋਲ ਅੱਜ ਸਵੇਰੇ ਆ ਗਏ। ਅਸੀਂ ਦੋਨੇ ਧਿਰਾਂ ਬੁਲਾ ਬੁਲਾਈਆਂ ਹੋਈਆਂ ਨੇ ਤੇ ਦਰਖਾਸਤ ਦੇ ਆਧਾਰ ਤੇ ਜੋ ਕੁਝ ਬਣਦੀ ਹੋਊਗੀ ਕਾਰਵਾਈ ਕਰਦੇ ਹਾਂ।